ਸਤਨਾਮ ਵਾਹਿਗੁਰੂ ਸਾਹਿਬ ਜੀਓ। ਗੌਂਡ ਮਹੱਲਾ ਪੰਜਵਾਂ। ਨਾਮ ਨਿਰੰਜਨ ਨੀਰ ਨਾਰਾਇਣ, ਰਸਨਾ ਸਿਮਰਤ ਪਾਪ ਬਲਾਇਣ ਰਹਾਉ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸ਼ਬਦ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਰਾਗ ਗੌਂਡ ਦੇ ਵਿੱਚ ਅੱਠ ਸੌ ਅਠਾਹਠ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ ਕਿ ਜਿਹੜਾ ਪਰਮਾਤਮਾ ਦਾ ਨਾਮ ਹੈ ਉਹ ਮਾਇਆ ਦੀ ਕਾਲਖ ਤੋਂ ਪਰੇ ਹੈ। ਪਰਮਾਤਮਾ ਪਹਿਲਾਂ ਤਾਂ ਖੁਦ ਮਾਇਆ ਦੀ ਕਾਲਖ ਤੋਂ ਪਰੇ ਹੈ ਤੇ ਦੂਸਰਾ ਉਹਦਾ ਜਿਹੜਾ ਨਾਮ ਹੈ ਉਹ ਵੀ ਉਸ ਦੇ ਨਾਮ ਨੂੰ ਜਪਣ ਵਾਲੇ ਨੂੰ ਮਾਇਆ ਦੀ ਕਾਲਖ ਤੋਂ ਬਚਾ ਲੈਂਦਾ ਹੈ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਹਨ, ਨਾਮ ਨਿਰੰਜਨ, ਨੇਰ ਔਰ ਅੰਜਨ ਨੂੰ ਮਿਲਾ ਕੇ ਬਣਿਆ ਮਾਇਆ ਦੀ ਕਾਲਖ ਤੋਂ ਪਰੇ ਰੱਖਣ ਵਾਲਾ। ਨਾਮ ਨਾਰਾਇਣ ਪਰਮਾਤਮਾ ਦਾ ਨਾਮ, ਰਸਨਾ ਜੀਭ ਦੇ ਨਾਲ ਸਿਮਰਤ ਪਰਮਾਤਮਾ ਦੇ ਨਾਮ ਦਾ ਸਿਮਰਨ ਕਰ। ਪਾਪ ਬਲਾਇਣ, ਬਲਾਇਣ ਕਹਿੰਦੇ ਨੇ ਕੀਤੇ ਹੋਏ ਪਾਪ ਵਿਕਾਰ ਦੂਰ ਹੋ ਜਾਂਦੇ ਹਨ। ਨੀਰ ਨਾਰਾਇਣ ਤੇ ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਸਿੰਜ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਭਾਈ, ਨਾਰਾਇਣ ਦਾ ਨਾਮ ਮਾਇਆ ਦੀ ਕਾਲਖ ਤੋਂ ਬਚਾਉਣ ਵਾਲਾ ਹੈ, ਇਸ ਨੂੰ ਆਪਣੇ ਹਿਰਦੇ ਵਿੱਚ ਸਿੰਜ। ਇਹ ਨਾਮ ਜੀਭ ਨਾਲ ਜਪਦਿਆਂ ਸਾਰੇ ਪਾਪ ਦੂਰ ਹੋ ਜਾਂਦੇ ਹਨ। ਨਾਰਾਇਣ ਸਭ ਮਾਹਿ ਨਿਵਾਸ, ਨਾਰਾਇਣ ਘਟ ਘਟ ਪ੍ਰਗਾਸ।
ਨਾਰਾਇਣ ਮਾਇਆ ਦੀ ਕਾਲਖ ਤੋਂ ਪਰੇ, ਸਭ ਮਾਹਿ ਨਿਵਾਸ, ਹਰ ਇੱਕ ਸ਼ੈ ਦੇ ਵਿੱਚ, ਹਰ ਇੱਕ ਸਰੀਰ ਦੇ ਵਿੱਚ ਵਸਦਾ ਹੈ। ਨਾਰਾਇਣ ਘਟ ਘਟ ਪ੍ਰਗਾਸ, ਨਰਾਇਣ ਦੀ ਹੀ ਜੋਤ ਹਰ ਇੱਕ ਘਟ ਦੇ ਵਿੱਚ, ਹਰ ਇੱਕ ਸਰੀਰ ਦੇ ਵਿੱਚ ਹੈ। ਨਾਰਾਇਣ ਕਹਤੇ ਨਰਕ ਨ ਜਾਹੇ, ਨਾਰਾਇਣ ਸੇਵ ਸਗਲ ਫਲ ਪਾਹੇ। ਨਰਾਇਣ ਦਾ ਨਾਮ ਜਪਦਿਆਂ ਨਰਕ ਨਾ ਜਾਏ, ਜਮਦੂਤ ਵੀ ਛੱਡ ਕੇ ਭੱਜ ਜਾਂਦੇ ਹਨ। ਨਾਰਾਇਣ ਸੇਵ, ਨਰਾਇਣ ਦੀ ਸੇਵਾ ਕੀਤਿਆਂ, ਪਰਮਾਤਮਾ ਦੀ ਭਗਤੀ ਕੀਤਿਆਂ ਸਗਲ ਫਲ ਪਾਏ, ਸਾਰੇ ਹੀ ਫਲ ਪ੍ਰਾਪਤ ਕਰ ਲਈਦੇ ਹਨ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਭਾਈ, ਸਭ ਜੀਵਾਂ ਵਿੱਚ ਨਾਰਾਇਣ ਦਾ ਨਿਵਾਸ ਹੈ। ਹਰੇਕ ਸਰੀਰ ਵਿੱਚ ਨਰਾਇਣ ਦੀ ਜੋਤ ਦਾ ਹੀ ਚਾਨਣ ਹੈ। ਨਰਾਇਣ ਦਾ ਨਾਮ ਜਪਣ ਵਾਲੇ ਜੀਵ ਨਰਕ ਵਿੱਚ ਨਹੀਂ ਪੈਂਦੇ। ਨਰਾਇਣ ਦੀ ਭਗਤੀ ਕਰਕੇ ਸਾਰੇ ਫਲ ਪ੍ਰਾਪਤ ਕਰ ਲਈਦੇ ਹਨ। ਨਾਰਾਇਣ ਮਨ ਮਾਹੇ ਆਧਾਰ, ਨਾਰਾਇਣ ਬੋਹਿਥ ਸੰਸਾਰ। ਨਾਰਾਇਣ ਮਨ ਮਾਹੇ ਆਧਾਰ, ਆਧਾਰ ਕਹਿੰਦੇ ਨੇ ਆਸਰਾ, ਨਰਾਇਣ ਦਾ ਆਸਰਾ। ਨਾਰਾਇਣ ਪਰ ਨਾਰਾਇਣ ਹੀ ਬੋਹਿਤ ਜਹਾਜ਼, ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲਾ। ਨਾਰਾਇਣ ਕਹਿਤ ਜਮ ਭਾਗ ਪਲਾਇਣ, ਨਾਰਾਇਣ ਦੰਤ ਭਾਨੇ ਡੈਣ। ਨਾਰਾਇਣ ਕਹਿਤ, ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦਿਆਂ ਜਮ ਭਾਗ ਪਲਾਇਣ, ਜਮ ਛੱਡ ਕੇ ਭੱਜ ਜਾਂਦੇ ਹਨ, ਨੇੜੇ ਨਹੀਂ ਢੁਕਦੇ। ਨਾਰਾਇਣ ਦੰਤ ਭਾਨੇ ਡੈਣ, ਭਾਨੇ ਕਹਿੰਦੇ ਨੇ ਭੰਨ ਦਿੰਦਾ ਹੈ, ਦੰਤ ਡੈਣ ਮਾਇਆ ਡੈਣ ਦੇ ਦੰਦ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਭਾਈ, ਨਰਾਇਣ ਦੇ ਨਾਮ ਨੂੰ ਆਪਣੇ ਮਨ ਵਿੱਚ ਆਸਰਾ ਬਣਾ ਲੈ। ਨਰਾਇਣ ਦਾ ਨਾਮ ਸੰਸਾਰ ਸਮੁੰਦਰ ਵਿੱਚੋਂ ਪਾਰ ਲੰਘਾਉਣ ਲਈ ਜਹਾਜ਼ ਹੈ। ਨਰਾਇਣ ਦਾ ਨਾਮ ਜਪਦਿਆਂ ਜਮ ਭੱਜ ਕੇ ਪਰੇ ਚਲੇ ਜਾਂਦਾ ਹੈ। ਨਰਾਇਣ ਦਾ ਨਾਮ ਮਾਇਆ ਡੈਣ ਦੇ ਦੰਦ ਭੰਨ ਦਿੰਦਾ ਹੈ। ਨਰਾਇਣ ਸਦ ਸਦ ਬਖਸ਼ੰਦ, ਨਾਰਾਇਣ ਕੀਨੇ ਸੂਖ ਆਨੰਦ।
ਨਰਾਇਣ ਸਦ ਸਦ ਨਰਾਇਣ ਸਦਾ ਹੀ ਬਖਸ਼ੰਦ ਬਖਸ਼ਣਹਾਰ ਹੈ। ਨਾਰਾਇਣ ਕੀਨੇ ਸੁਖ ਆਨੰਦ। ਨਾਰਾਇਣ ਆਪਣੇ ਨਾਮ ਨੂੰ ਜਪਣ ਵਾਲੇ ਦੀ ਜ਼ਿੰਦਗੀ ਦੇ ਵਿੱਚ ਆਪਣੇ ਆਤਮਿਕ ਆਨੰਦ ਉਸ ਨੂੰ ਦੇ ਦਿੰਦਾ ਹੈ। ਨਾਰਾਇਣ ਪ੍ਰਗਟ ਕੀਨੋ ਪ੍ਰਤਾਪ, ਨਾਰਾਇਣ ਸੰਤ ਕੋ ਮਾਈ ਬਾਪ। ਸਤਿਗੁਰੂ ਫਰਮਾਨ ਕਰਦੇ ਹਨ ਕਿ ਨਾਰਾਇਣ ਪ੍ਰਗਟ ਕੀਨੋ ਪ੍ਰਤਾਪ। ਉਹ ਨਾਰਾਇਣ, ਉਹ ਅਕਾਲ ਪੁਰਖ ਪਰਮਾਤਮਾ ਆਪਣਾ ਤੇਜ ਪ੍ਰਤਾਪ ਆਪਣੇ ਨਾਮ ਜਪਣ ਵਾਲਿਆਂ ਨੂੰ ਦਿੰਦਾ ਹੈ। ਪ੍ਰਗਟ ਕੀਨੋ ਪ੍ਰਤਾਪ। ਨਾਰਾਇਣ ਸੰਤ ਕੋ ਮਾਈ ਬਾਪ। ਨਾਰਾਇਣ ਸੰਤਾਂ ਨੂੰ ਮਾਂ ਬਾਪ ਦੇ ਵਾਂਗ ਉਹਨਾਂ ਦੀ ਸੰਭਾਲ ਕਰਦਾ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਭਾਈ ਨਾਰਾਇਣ ਸਦਾ ਬਖਸ਼ਣਹਾਰ ਹੈ। ਨਾਰਾਇਣ ਆਪਣੇ ਸੇਵਕਾਂ ਦੇ ਹਿਰਦੇ ਵਿੱਚ ਸੁਖ ਆਨੰਦ ਪੈਦਾ ਕਰਦਾ ਹੈ, ਉਹਨਾਂ ਦੇ ਅੰਦਰ ਆਪਣਾ ਤੇਜ ਪ੍ਰਤਾਪ ਪ੍ਰਗਟ ਕਰਦਾ ਹੈ। ਹੇ ਭਾਈ ਨਾਰਾਇਣ ਆਪਣੇ ਸੇਵਕਾਂ ਸੰਤਾਂ ਦਾ ਮਾਂ ਪਿਓ ਵਾਂਗ ਰਾਖਾ ਹੈ। ਨਾਰਾਇਣ ਸਾਧ ਸੰਗ ਨਾਰਾਇਣ, ਬਾਰੰਗ ਬਾਰ ਨਾਰਾਇਣ ਗਾਇਣ। ਨਾਰਾਇਣ ਸਾਧ ਸੰਗ ਨਾਰਾਇਣ, ਸਾਧ ਸੰਗ ਗੁਰੂ ਦੀ ਸੰਗਤ ਦੇ ਵਿੱਚ ਬਾਰੰਗਵਾਰ ਬਾਰ ਬਾਰ ਮੁੜ ਮੁੜ ਕੇ। ਸਤਿਗੁਰੂ ਫਰਮਾਨ ਕਰਦੇ ਹਨ ਕਿ ਸਾਧ ਸੰਗਤ ਦੇ ਵਿੱਚ ਜੁੜ ਕੇ ਪਰਮਾਤਮਾ ਦੇ ਨਾਮ ਨੂੰ ਬਾਰ-ਬਾਰ ਜਪ। ਬਸਤ ਅਗੋਚਰ ਗੁਰ ਮਿਲ ਲਹੀ, ਨਾਰਾਇਣ ਓਟ ਨਾਨਕ ਦਾਸ ਗਹੀ। ਬਸਤ ਅਗੋਚਰ, ਬਸਤ ਕਹਿੰਦੇ ਨੇ ਚੀਜ਼, ਅਗੋਚਰ ਗੋ ਕਹਿੰਦੇ ਨੇ ਇੰਦਰੇ, ਚਰ ਕਹਿੰਦੇ ਨੇ ਪਹੁੰਚ, ਇੰਦਰਿਆਂ ਦੀ ਪਹੁੰਚ ਤੋਂ ਪਰੇ। ਗੁਰ ਮਿਲ ਲਹੀ, ਉਹ ਵਸਤੂ ਮਿਲ ਗਈ ਹੈ ਜਿਹੜੀ ਗਿਆਨ ਇੰਦਰਿਆਂ ਦੀ ਪਹੁੰਚ ਤੋਂ ਪਰੇ ਹੈ। ਨਾਰਾਇਣ ਓਟ ਨਾਨਕ ਦਾਸ ਗਹੀ। ਸਤਿਗੁਰੂ ਫਰਮਾਨ ਕਰਦੇ ਹਨ ਕਿ ਪਰਮਾਤਮਾ ਦੇ ਨਾਮ ਨੂੰ ਜਪ ਕੇ ਗੁਰ ਮਿਲ ਗੁਰੂ ਨੂੰ ਮਿਲ ਕੇ ਲਹੀ ਲੱਭ ਲਈ। ਨਾਰਾਇਣ ਓਟ ਨਾਨਕ ਦਾਸ ਲਹੀ, ਗਹੀ ਕਹਿੰਦੇ ਨੇ ਪਕੜੀ ਫੜ ਲਈ, ਓਟ ਆਸਰਾ।
ਸਤਿਗੁਰੂ ਫਰਮਾਨ ਕਰਦੇ ਹਨ, ਹੇ ਭਾਈ, ਜਿਹੜੇ ਮਨੁੱਖ ਸਾਧ ਸੰਗਤ ਵਿੱਚ ਟਿਕ ਕੇ ਸਦਾ ਨਰਾਇਣ ਦਾ ਨਾਮ ਜਪਦੇ ਹਨ, ਮੁੜ ਮੁੜ ਉਸ ਦੀ ਸਿਫਤ ਸਲਾਹ ਦੇ ਗੀਤ ਗਾਉਂਦੇ ਹਨ, ਉਹ ਮਨੁੱਖ ਗੁਰੂ ਨੂੰ ਮਿਲ ਕੇ ਉਸ ਮਿਲਾਪ ਰੂਪ ਕੀਮਤੀ ਚੀਜ਼ ਨੂੰ ਲੱਭ ਲੈਂਦੇ ਹਨ ਜਿਹੜੀ ਇਹਨਾਂ ਗਿਆਨ ਇੰਦਰਿਆਂ ਦੀ ਪਹੁੰਚ ਤੋਂ ਪਰੇ ਹੈ। ਹੇ ਨਾਨਕ, ਨਰਾਇਣ ਦੇ ਦਾਸ ਸਦਾ ਨਰਾਇਣ ਦਾ ਆਸਰਾ ਲਈ ਰੱਖਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।